ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਹੜ੍ਹ ਤੋਂ ਬਾਅਦ ਦੇ ਹਾਲਾਤ ਤੁਹਾਨੂੰ ਦੱਸਣ ਜਾ ਰਹੇ ਹਾਂ। ਹੜ੍ਹ ਦਾ ਪਾਣੀ ਤਾਂ ਕਿਤੋਂ ਨਾ ਕਿਤੋਂ ਪਿੰਡਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ ਨਿਕਲ ਗਿਆ, ਪਰ ਘਰਾਂ ਦੇ ਹਾਲਾਤ ਨਰਕ ਨਾਲੋਂ ਵੀ ਭੈੜੇ ਹੋ ਗਏ ਨੇ। ਘਰ ਦੀ ਹਰ ਇੱਕ ਵਰਤਣ ਵਾਲੀ ਚੀਜ਼ ਖਤਮ ਹੋ ਗਈ, ਡਿਸਟਰੋਏ ਹੋ ਗਈ, ਬਿਲਕੁਲ ਖਤਮ ਹੋ ਗਿਆ ਘਰਾਂ ਦਾ ਸਮਾਨ। ਬੈੱਡ ਗਲ ਗਏ, ਬਿਸਤਰੇ ਗਲ ਗਏ, ਮੰਜੇ ਗਲ ਗਏ, ਇੱਥੋਂ ਤੱਕ ਕਿ ਜਿਹੜੇ ਪਾਉਣ ਵਾਲੇ ਕੱਪੜੇ ਬਾਰੀਆਂ ਗਾਡਰ ਲੰਬਾਰੀਆਂ ਦੇ ਵਿੱਚ ਸੀ ਉਹ ਵੀ ਗਲ ਗਈਆਂ, ਫਰਿੱਜਾਂ ਖਰਾਬ ਹੋ ਗਈਆਂ, ਇਨਵੇਟਰ ਖਰਾਬ ਹੋ ਗਏ, ਬਾਲਿਆਂ ਵਾਲੇ ਘਰ ਡਿੱਗ ਪਏ, ਇੱਥੋਂ ਤੱਕ ਕਿ ਰਾਸ਼ਨ ਦੀਆਂ ਡਰੰਮੀਆਂ ਆਟੇ ਵਾਲੀਆਂ ਉਹ ਆਟਾ ਵਿੱਚ ਹੀ ਗਲ ਗਿਆ, ਕਣਕ ਭੜੋਲਿਆਂ ਵਿੱਚ ਗਲ ਗਈ, ਚੌਲ ਜਿਹੜਾ ਆ ਉਹ ਪੀਪਿਆਂ ਵਿੱਚ ਜਿਹੜੇ ਨੇ ਉਹ ਗਲ ਗਏ ਤੇ ਇੰਨਾ ਜ਼ਿਆਦਾ ਮੰਦਾ ਹਾਲ ਹੋਇਆ ਪਿਆ ਆ। ਡੇਰਾ ਬਾਬਾ ਨਾਨਕ ਤੋਂ ਪੱਖੋਕੇ ਪਿੰਡ ਦੀਆਂ ਇਹ ਤਸਵੀਰਾਂ ਨੇ, ਜਿਹਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਮੋਟਰਸਾਈਕਲ ਲੱਖਾਂ ਰੁਪਈਆਂ ਦੇ ਜਿਹੜੇ ਨੇ ਉਹ ਗਾਰ ਦੇ ਵਿੱਚ ਡੁੱਬੇ ਪਏ ਨੇ। ਇੰਨਾ ਜ਼ਿਆਦਾ ਮਾੜਾ ਹਾਲ ਆ ਕਿ ਘਰ ਦੀ ਇੱਕ ਸੂਈ ਤੋਂ ਲੈ ਕੇ ਲੱਖਾਂ ਰੁਪਈਆਂ ਦੇ ਸਮਾਨ ਤੱਕ ਸਾਰੇ ਦਾ ਸਾਰਾ ਹੀ ਜਿਹੜਾ ਆ ਉਹ ਖਤਮ ਹੋ ਗਿਆ, ਪੂਰੀ ਤਰ੍ਹਾਂ ਬਰਬਾਦ ਹੋ ਗਿਆ। ਇੱਕ ਵੀ ਧੇਲੇ ਦੀ ਚੀਜ਼ ਜਿਹੜੀ ਹੈ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਬਚੀ। ਹਾਲੇ ਤੱਕ ਤਾਂ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਸੰਸਥਾਵਾਂ ਲੰਗਰ ਲੈ ਕੇ ਪਹੁੰਚਦੀਆਂ ਪਈਆਂ ਨੇ। ਇਹ ਦੇਖੋ ਹਾਲਾਤ, ਲੋਕਾਂ ਨੇ ਕੱਪੜੇ ਕਿਵੇਂ ਕੱਢ-ਕੱਢ ਜਿਹੜੇ ਆ ਉਹ ਕੰਧਾਂ ਤੇ ਰੱਖੇ ਪਏ ਨੇ। ਉੱਤੋਂ ਬਰਸਾਤ ਵੀ ਜਿਹੜੀ ਏ ਇਹਨਾਂ ਦਾ ਸਾਥ ਨਹੀਂ ਦੇ ਰਹੀ। ਗਾਰ ਦੇ ਵਿੱਚ ਖੁੱਬੇ ਹੋਏ ਮੋਟਰਸਾਈਕਲ, ਡੁੱਬੀਆਂ ਹੋਈਆਂ ਭੜੋਲੀਆਂ ਤੇ ਤੁਸੀਂ ਹਰ ਹੜ੍ਹ ਦੇ ਨਾਲ ਘਰਾਂ ਦੇ ਹਾਲਾਤ ਵੇਖ ਸਕਦੇ ਹੋ ਕਿੰਨੇ ਜ਼ਿਆਦਾ ਜਿਹੜੇ ਨੇ ਵੱਧ ਤੋਂ ਬੱਤਰ ਹੋਏ ਪਏ ਨੇ। ਇਹਨਾਂ ਨੂੰ ਖੜੇ ਹੋਣ ਵਾਸਤੇ ਕਰੀਬ ਵੀਹ ਤੋਂ ਪੱਚੀ ਤੀਹ ਸਾਲ ਜਿਹੜੇ ਆ ਉਹ ਲੱਗ ਜਾਣੇ ਆ। ਤੇ ਜਿਹੜੇ ਵੀਰ ਰੋਟੀ ਪਾਣੀ ਦੀ ਸੇਵਾ ਕਰਦੇ ਪਏ ਨੇ, ਲੰਗਰ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਪੈਸਾ ਬਚਾ ਕੇ ਰੱਖੋ ਤਾਂ ਕਿ ਇਹਨਾਂ ਲੋਕਾਂ ਦੀ ਮਦਦ ਬਾਅਦ ਦੇ ਵਿੱਚ ਵੀ ਕੀਤੀ ਜਾਵੇ। ਸੰਸਥਾਵਾਂ ਵੱਲੋਂ ਇਹਨਾਂ ਨੂੰ ਪੈਸੇ ਦੀ ਵੀ ਮਦਦ ਕੀਤੀ ਜਾਵੇ ਤਾਂ ਕਿ ਇਨਵੇਟਰ, ਬਿਸਤਰੇ, ਬੈੱਡ ਉਹਨਾਂ ਦੇ ਵਿੱਚੋਂ ਇਹ ਕੁਝ ਨਾ ਕੁਝ ਕੱਲ੍ਹ ਨੂੰ ਹਾਸਲ ਕਰ ਸਕਣ। ਜਦੋਂ ਸਾਡਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਪੱਖੋਕੇ ਦੇ ਵਿੱਚ ਪਹੁੰਚਦਾ ਆ ਤਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਲੋਕਾਂ ਨੇ ਕੀ ਕਿਹਾ ਆਓ ਸੁਣਦੇ ਹਾਂ।
ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਪਿੰਡ ਪੱਖੋਕੇ, ਜਿੱਥੇ ਕਿ ਸਭ ਤੋਂ ਵੱਧ ਇਹ ਇਲਾਕਾ ਜਿਹੜਾ ਪ੍ਰਭਾਵਿਤ ਹੋਇਆ ਹੈ ਹੜ੍ਹ ਦੇ ਨਾਲ। ਸੋ ਸਾਡੇ ਨਾਲ ਇਸ ਪਿੰਡ ਦੇ ਜੋ ਨੌਜਵਾਨ ਨੇ ਉਹ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਾਣਦੇ ਹਾਂ ਇਸ ਪਿੰਡ ਦੀ ਕੰਡੀਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿਹੜਾ ਵਾ ਇਹ ਤੁਹਾਡੇ ਪਿੰਡ 'ਚ ਇਹ ਜਿਹੜਾ ਮਤਲਬ ਹੜ੍ਹ ਆਇਆ ਪਾਣੀ?
ਇਹ ਭਾਜੀ ਸਾਡੇ ਪਿੰਡ ਦੇ ਵਿੱਚ ਕਿੱਦਾਂ ਸਿਸਟਮ ਬਣਿਆ ਵਾ ਵੀ ਪਾਣੀ ਪਹਿਲੋਂ ਤੋਂ ਆ ਗਿਆ ਵਾ, ਪਿੱਛੇ ਜਿਹੜਾ ਪਾਰ ਹੈਗਾ। ਪਹਿਲੋਂ ਜਦੋਂ ਪਾਣੀ ਆ ਗਿਆ ਵਾ ਤੇ ਥੋੜੀ ਥੋੜੀ ਲੌਸਮੈਂਟ ਕਰਦੇ ਰਹੇ ਲੋਕ, ਜਾਂਦੇ ਰਹੇ, ਬੰਨ ਬੰਨ੍ਹਦੇ ਰਹੇ ਬੰਨ੍ਹਦੇ ਰਹੇ ਵੀ ਚਲੋ ਬਚਾਅ ਹੋ ਜੇ ਹਰ ਇੱਕ ਬੰਦੇ ਦਾ। ਤੇ ਰਾਤ ਦੋ ਵਜੇ ਤੱਕ ਜਿਹੜੇ ਫੌਜੀਆਂ ਨੇ ਬਹੁਤ ਮਦਦ ਕੀਤੀ ਸਾਡੇ ਪਿੰਡ ਦੇ ਵੀ ਛੇ ਛੇਤੀ ਆ ਜਾਓ ਵੀ ਆਪਣਾ ਬੰਨ ਬੰਨ ਲਈਏ ਵੀ। ਤੇ ਬਾਬਾ ਜੀ ਨੇ ਹੁਣਾਂ ਨੇ।
ਨਹੀਂ, ਸਭ ਤੋਂ ਪਹਿਲਾਂ ਇਹ ਗੱਲ ਦੱਸੋ ਕਿ ਜਦੋਂ ਮਤਲਬ ਇਹ ਪਾਣੀ ਬਾਰਿਸ਼ ਤਾਂ ਹੋ ਹੀ ਰਹੀਆਂ ਸੀ, ਮਤਲਬ ਥੋੜਾ ਬਹੁਤਾ ਪਾਣੀ ਪਹਿਲਾਂ ਆ ਗਿਆ ਕਿ ਯਕਦਮ ਹੀ ਜਾਂ ਚੜ ਗਿਆ ਸੀ?
ਹਾਂਜੀ, ਇਹ ਆਪਣਾ ਪਹਿਲਾਂ ਥੋੜਾ ਜਿਹਾ ਪਾਣੀ ਆਇਆ, ਫਿਰ ਯਕਦਮ ਪਾਣੀ ਚੜ ਗਿਆ ਵਾ। ਫਿਰ ਰਾਤ ਜਦੋਂ ਜਿਹੜੀ ਰਾਤ ਜਿਹੜੀ ਬਹੁਤ ਜ਼ਿਆਦਾ ਪਾਣੀ ਜਦੋਂ ਚੜ ਗਿਆ ਵਾ ਨਾ, ਇਹ ਛੱਬੀ ਤਰੀਕ ਵਾਲੇ ਦੀ ਦਿਨ ਦੀ ਗੱਲ ਹੈ ਮੇਰੇ ਹਿਸਾਬ ਨਾਲ। ਤੇ ਰਾਤ ਜਿਹੜਾ ਬਹੁਤ ਪਾਣੀ ਚੜਦਾ ਰਿਹਾ ਚੜਦਾ ਰਿਹਾ, ਫਿਰ ਉਹਨਾਂ ਬੰਨ ਬੰਨਣ ਦੀ ਕੋਸ਼ਿਸ਼ ਕੀਤੀ। ਫਿਰ ਜਦੋਂ ਉਹਨਾਂ ਨੇ ਲੌਸਮੈਂਟ ਆਖਰੀ ਲੌਸਮੈਂਟ ਕਰਤੀ ਵੀ ਬੰਨ ਟੁੱਟ ਰਿਹਾ ਵਾ, ਤੁਸੀਂ ਆਪਣਾ ਆਪਣਾ ਜਿਹੜਾ ਵਾ।
ਤੇ ਪੱਚੀ ਨੂੰ ਪਾਣੀ ਆਇਆ ਸੀ ਇਸ ਪਿੰਡ ਦੇ ਵਿੱਚ ਇਹ ਜਾਣੀ ਹੈ ਕਿੰਨੇ ਕਿੰਨਾ ਦਾ ਪਾਣੀ?
ਹਾਂਜੀ, ਪੱਚੀ ਨੂੰ ਵੀ ਹੈਗਾ ਸੀਗਾ ਉਹ ਉਹ ਪਾਰ ਸੀਗਾ, ਪਾਰ ਹੀ ਤੇ ਮੀਂਹਾਂ ਦਾ ਪਾਣੀ ਜਿਹੜਾ ਦੋ ਦੋ ਫੁੱਟ ਮੀਂਹਾਂ ਦਾ ਪਾਣੀ ਜਿਹੜਾ ਪੈਲੀਆਂ ਦੇ ਵਿੱਚ ਸੀ।
ਮਤਲਬ ਇਹ ਪਿੰਡ ਪਾਰ ਹੀ, ਮਤਲਬ ਆਹ ਪਿੰਡ ਤੁਹਾਡਾ ਸੇਫ ਹੀ ਉਦੋਂ
ਹਾਂਜੀ, ਪਿੰਡ ਉਦੋਂ ਪਿੰਡ ਸਾਫ਼ ਸੀਗਾ, ਸੇਫ ਹੀ ਸਾਡਾ ਇਹ ਸਭ।
ਮਤਲਬ ਜਦੋਂ ਇਹ ਪਾਣੀ ਚੜਿਆ ਵਾ ਛੱਬੀ ਤੋਂ ਦਸ ਰਹੇ, ਉਦੋਂ ਕਿਸ ਟਾਈਮ ਜਿਹੜਾ ਵਾ ਤੁਸੀਂ ਤੁਹਾਡੀ ਜਿਹੜੀ ਰਿਹਾਇਸ਼ ਆ ਉਹ ਕੋਠੇ ਤੇ ਕਿ ਜਾਂ ਥੱਲੇ?
ਇਹ ਭਾਜੀ ਇਹ ਯਕਦਮ ਥੋੜਾ ਬਹੁਤਾ ਸਾਡੇ ਕੋਲ ਸਮਾਨ ਜਿੰਨਾ ਵੀ ਚੜ ਗਿਆ ਵਗਾ, ਖਾਣ ਪੀਣ ਦਾ ਮਾੜਾ ਮੋਟਾ ਜਿਹੜਾ ਹੈਗਾ ਸੀ ਪਹਿਲਾਂ ਉਹ ਚੜ ਗਿਆ, ਤੇ ਆਟਾ ਵਗੈਰਾ ਥੋੜਾ ਜਿਹਾ ਉਹ ਚੜ ਗਿਆ ਕੋਠੇ ਤੇ। ਤੇ ਮੁੜ ਕੇ ਸਾਨੂੰ ਮਤਲਬ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਛੇ ਛੇ ਫੁੱਟ ਹੋ ਗਿਆ ਵੀ ਸਾਨੂੰ ਕੋਈ ਮੌਕਾ ਨਹੀਂ, ਬੂਹੇ ਮਾਰਨ ਦਾ ਜਿਹੜਾ ਮੌਕਾ ਨਹੀਂ ਭਾਜੀ ਸਾਨੂੰ ਦਿੱਤਾ, ਇਦਾਂ ਦਾ ਹਾਲਾਤ ਬਣ ਗਏ। ਫਿਰ ਅਸੀਂ ਮੀਂਹ ਸਾਰੀ ਰਾਤ ਵਰਦਾ ਰਿਹਾ, ਹਨੇਰੀ ਮੀਂਹ ਪੈਂਦਾ ਉੱਤੇ ਸਾਰੀ ਰਾਤ, ਮਤਲਬ ਮੀਂਹ 'ਚ ਉਹਦੇ ਵਿੱਚ ਹੀ ਕੱਟੀ ਹੈਗੀ ਸਾਰੀ ਰਾਤ।
ਕਿੰਨਾ ਜਿਹੜਾ ਤੁਹਾਡਾ ਹੁਣ ਤੱਕ ਜਿਹੜਾ ਨੁਕਸਾਨ ਜਿਹੜਾ ਹੋਇਆ?
ਸਾਡਾ ਨੁਕਸਾਨ ਇੱਥੋਂ ਤੱਕ ਨੁਕਸਾਨ ਹੋ ਗਿਆ ਵਾ ਕਿ ਮਤਲਬ ਜਰਾਈਆਂ ਤੱਕ, ਸੋਫੇ, ਬੈੱਡ, ਜਿਹੜੇ ਜੋ ਵੀ ਲੋਕਾਂ ਦਾ ਸਮਾਨ ਸੀ ਸਾਰਾ ਹੀ ਮਤਲਬ ਤੈਸ਼ ਮੈਸ਼ ਹੋ ਗਿਆ ਵਗਾ। ਕੁਛ ਵੀ ਤੱਕ ਨਹੀਂ, ਲੋਕਾਂ ਦੇ ਜਿਹੜੇ ਕਾਗਜ਼ ਵੀ ਹੈਗੇ, ਆਧਾਰ ਕਾਰਡ ਵਗੈਰਾ, ਉਹ ਵੀ ਰੁੜ ਗਏ ਆ ਸਾਰੇ ਲੋਕਾਂ ਦੇ।
ਮਤਲਬ ਡਾਕੂਮੈਂਟ ਤੱਕ ਜਿਹੜੇ ਕਹਿ ਸਕਦੇ ਹਾਂ ਸਾਰੇ ਹੋ ਗਏ ਨੇ।
ਹਾਂਜੀ, ਡਾਕੂਮੈਂਟ ਤੱਕ ਵੀ ਸਭ ਕੁਝ ਰੁੜ ਗਏ ਆ ਲੋਕਾਂ ਦੇ, ਮੌਕਾ ਨਹੀਂ ਦਿੱਤਾ ਪਾਣੀ ਨੇ, ਮਤਲਬ ਇਦਾਂ ਇੰਨਾ ਦਾ ਹਾਲਾਤ ਜਿਹੜਾ ਬੱਤਰ ਬਣ ਗਿਆ ਹੈਗਾ।
ਇਸ ਪਿੰਡ ਦੇ ਵਿੱਚ ਫਿਰ ਜਿਹੜੀਆਂ ਮਤਲਬ ਪ੍ਰਸ਼ਾਸਨ ਵੱਲੋਂ ਜਾਂ ਲੋਕਾਂ ਵੱਲੋਂ ਜਿਹੜੀਆਂ ਸੰਸਥਾ ਵੱਲੋਂ ਸੇਵਾ ਕਰੇ, ਉਹ ਫਿਰ ਕਿੱਦਾਂ ਇੱਥੇ ਪਹੁੰਚਦੀ ਸੀ ਸਰ?
ਉਹ ਕੀ ਕੀਤਾ ਵੀ ਜਦੋਂ ਥੋੜ੍ਹੀਆਂ ਵੀਡੀਓ ਵਾਇਰਲ ਹੋਈਆਂ ਵਾ ਤੇ ਲੋਕਾਂ ਨੇ ਚਲੋ ਰੋਟੀ ਪਾਣੀ ਇੱਕ ਦਿਨ ਜਿਹੜਾ ਇੱਕ ਦਿਨ ਆ ਨਾ ਜਿਹੜਾ ਲੰਘਿਆ ਵਾ, ਜਿੱਦਣ ਮਨੇਰਸਰ ਪਾਣੀ ਆਇਆ ਵਾ ਉਦਣ ਸਾਰਾ ਦਿਨ ਲੋਕ ਭੁੱਖੇ ਮਰਿਆ, ਕਿਉਂਕਿ ਪਾਣੀ ਬਹੁਤ ਹੀ ਜ਼ਿਆਦਾ ਚੜ ਗਿਆ ਸੀ ਤੇ ਲੰਘਣ ਦਾ ਕਿਤੇ ਵੀ ਨਿਕਾਸ ਜਿਹੜਾ ਹੈ ਨਹੀਂ। ਫਿਰ ਹੌਲੀ ਹੌਲੀ ਪਾਣੀ ਡਾਊਨ ਹੁੰਦਾ ਗਿਆ। ਫਿਰ ਸਾਡੇ ਪਿੰਡ ਦੇ ਵਿੱਚ ਲੋਕੀ ਬਾਹਰਲੇ ਪਿੰਡਾਂ ਤੋਂ ਆਣ ਕੇ ਪਹੁੰਚਦੇ ਰਹੇ, ਪਾਣੀ ਪਹੁੰਚਾਉਂਦੇ ਰਹੇ, ਰੋਟੀ ਪਾਣੀ ਪਹੁੰਚਾਉਂਦੇ ਰਹੇ ਥੋੜਾ ਥੋੜਾ। ਫਿਰ ਚਲੋ ਲੋਕ ਸੇਫ ਹੋਣਾ ਹੋ ਹੋਣਾ ਸ਼ੁਰੂ ਹੋ ਗਏ ਥੋੜੇ ਬਹੁਤੇ।
ਤੁਸੀਂ ਦੱਸੀ ਜਿਵੇਂ ਗੱਲ ਵੀ ਇੱਕ ਦਿਨ ਜੇ ਰਹੇ ਭੁੱਖੇ, ਉਹ ਕਿਹੜੇ ਦਿਨ ਭੁੱਖੇ ਰਹੇ?
ਉਹ ਦਿਨ ਛੱਬੀ ਤਰੀਕ ਵਾਲੇ ਦਿਨ ਦਿਨ ਦੀ ਗੱਲ ਹੈ ਜਿਹੜੀ, ਉਹ ਸਾਰਾ ਦਿਨ ਜਿਹੜਾ ਪਾਣੀ ਚੱਲਦਾ ਰਿਹਾ ਵਾ, ਸਾਰਾ ਦਿਨ ਆਉਂਦਾ ਰਿਹਾ ਪਾਣੀ, ਉਦੋਂ ਭੁੱਖੇ ਬਹੁਤ ਜ਼ਿਆਦਾ ਲੋਕ ਰਹੇ ਹੈਗੇ।
ਮਤਲਬ ਤਕਰੀਬਨ ਜਦੋਂ ਮਤਲਬ ਇਹ ਸਾਰਾ ਪਹਾੜ ਪ੍ਰਭਾਵਿਤ ਹੋ ਗਿਆ, ਮਤਲਬ ਤਕਰੀਬਨ ਫਿਰ ਮਤਲਬ ਕਹਿ ਸਕਦੇ ਹਾਂ ਆਪਾਂ ਆਰਾਮ ਦੇ ਨਾਲ ਲੋਕ ਇੱਧਰ ਦੇ ਜਿਹੜੇ ਸੁੱਤੇ ਨਹੀਂ ਹੈਗੇ।
ਹਾਂਜੀ, ਜਿਹੜੀ ਉਹ ਸਾਰੀ ਰਾਤ ਆ ਨਾ ਉਹ ਵੀ ਨਹੀਂ ਸੁੱਤੇ, ਜਿਹੜੇ ਦਿਨ ਆ ਛੱਬੀ ਤਰੀਕ ਉਹ ਵੀ ਨਹੀਂ ਸੁੱਤੇ। ਫਿਰ ਅਗਲੇ ਦਿਨ ਰਾਤ ਹੀ ਫਿਰ ਸੰਭਾਵਨਾ ਪਿੱਛੋਂ ਪਾਣੀ ਦੀ ਹੈਗੀ ਸੀ ਜਿਹੜੀ ਵੀ ਮਤਲਬ ਕਹਿੰਦੇ ਛੱਡਣਾ ਵਾ, ਉਦੋਂ ਵੀ ਸਾਰੀ ਰਾਤ ਜਿਹੜੇ ਲੋਕ ਨਹੀਂ ਸੁੱਤੇ, ਵੀ ਆਪਣੇ ਦੇਖਦੇ ਰਹੇ ਵੀ ਕਿਤੇ ਪਾਣੀ ਜ਼ਿਆਦਾ ਨਾ ਸਾਡੀਆਂ ਛੱਤਾਂ ਤੱਕ ਤੇ ਪਾਣੀ ਚੜ ਗਿਆ ਸੀ, ਵੀ ਸਾਡੇ ਕੋਠਿਆਂ ਤੇ ਪਾਣੀ ਨਾ ਚੜ ਜੇ।
ਮਤਲਬ ਆਮ ਦੀ ਜਿੱਦਾਂ ਕਹਿ ਦਈਏ ਲੋੜਾਂ ਦੀ, ਜਿੱਦਾਂ ਮਤਲਬ ਆਮ ਇਨਸਾਨ ਚੱਲ ਫਿਰ ਸਕਦਾ, ਮਤਲਬ ਇਸ ਇਦਾਂ ਦੇ ਦਿਨ ਜਿਹੜੇ ਕੱਟਣੇ ਮਤਲਬ ਕਿੱਦਾਂ ਲੱਗਦਾ? ਮਤਲਬ
ਬਹੁਤ ਭਾਜੀ ਬਹੁਤ ਜ਼ਿਆਦਾ ਹੀ ਮੁਸ਼ਕਲ ਹੋ ਰਹੀ ਆ।
ਇੱਕ ਦੋ ਦੋ ਤਿੰਨ ਤਿੰਨ ਇੰਚ ਜਿਹੜਾ ਘਰਾਂ ਦੇ ਵਿੱਚ ਰਿਬ ਜੰਮ ਗਈ ਆ, ਲੋਕ ਇੰਨੀ ਪਰੇਸ਼ਾਨੀ ਹੋ ਰਹੀ ਆ, ਬੱਤੀ ਵੀ ਨਹੀਂ ਆ ਰਹੀ, ਮਤਲਬ ਪਾਣੀ ਨਹੀਂ ਕਿਤੇ ਲੱਭ ਰਿਹਾ ਹੈਗਾ। ਲੋਕ ਤੁਸੀਂ ਆਹ ਦੇਖ ਸਕਦੇ ਹੋ ਕਿੱਦਾਂ ਕਮਰਿਆਂ ਦੇ ਅੰਦਰ ਜਿਹੜੇ ਹਾਲਾਤ ਜਿਹੜੇ ਬ- ਬਣ ਗਏ ਨੇ, ਬਹੁਤ ਹੀ ਲੋਕਾਂ ਨੂੰ ਤੰਗੀ ਆ ਰਹੀ ਆ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ, ਸਿਰਫ ਸਾਨੂੰ ਬਹੁਤਾ ਨਾ ਦਿੱਤਾ ਜਾਏ, ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ ਵਾ, ਸਾਡਾ ਉਹੀ ਮਤਲਬ ਨੁਕ- ਇਹ ਸਰਕਾਰ ਸਾਨੂੰ ਦੇਵੇ, ਅਸੀਂ ਬਹੁਤ ਉਹਦੇ ਧੰਨਵਾਦੀ ਹਾਂ।
ਕੀ ਲੱਗਦਾ ਜਲ ਜੀਵਨ ਪ੍ਰਭਾਵਿਤ ਹੋਣ ਤੇ ਫਿਰ ਜਿੱਦਾਂ ਇਹ ਮੁੜ ਤੋਂ ਜਿਹੜਾ ਟਾਈਮ ਲੱਗੇਗਾ ਕਿੰਨਾ ਸਮਾਂ ਲੱਗ ਸਕਦਾ?
ਇਹ ਟਾਈਮ ਘੱਟੋ ਘੱਟ ਪੰਜ ਚਾਰ ਸਾਲ ਲੱਗ ਸਕਦੇ ਹੈਗੇ, ਜਿੱਦਾਂ ਦੇ ਹਾਲਾਤ ਬਣ ਗਏ। ਹਾਂਜੀ, ਪਿੱਛੇ ਚਲ ਗਏ ਹੈਗੇ ਜਿੱਦਾਂ ਦੇ ਹਾਲਾਤ ਬਣ ਗਏ ਹੈਗੇ।
ਮਤਲਬ ਕਿਉਂਕਿ ਆਮ ਮਜ਼ਦੂਰ ਜਿਹੜਾ ਪਹਿਲਾਂ ਹੀ ਜਿਹੜਾ ਮਤਲਬ ਗਰੀਬੀ ਦੇ ਦੇ ਵਿੱਚ ਫ- ਫਸਿਆ ਹੁੰਦਾ ਵਾ, ਤੇ ਇਦਾਂ ਦੀ ਜਦੋਂ ਵਿੱਚ ਸੱਟਾਂ ਵੱਜ ਜਾਂਦੇ, ਕੁਦਰਤੀ ਆਫਤ ਵੱਜ ਜਾਂਦੀ, ਉਹਦੇ ਹੱਥ ਬਹੁਤ ਜ਼ਿਆਦਾ ਔਖਾ।
ਉਹ ਤੇ ਬਹੁਤ ਇੱਥੇ ਤੇ ਇਦਾਂ ਦਾ ਸਿਸਟਮ ਹੈ ਲੋਕਾਂ ਦਾ ਵੀ ਮਤਲਬ ਉਹੀ ਚਾਰ ਪੰਜ ਸੌ ਰੁਪਇਆ ਦਿਹਾੜੀ ਕਮਾਉਣੀ ਤੇ ਉਹੀ ਲਿਆ ਕੇ ਸ਼ਾਮਾਂ ਨੂੰ ਜਿਹੜਾ ਖਾਣਾ ਪੀਣਾ ਵਾ, ਉਹ ਇੱਥੋਂ ਤੱਕ ਹੀ ਸਹਿਮਤ ਆ ਬਸ ਲੋਕ, ਗਾੜੀ ਮਤਲਬ ਕੁਛ ਨਹੀਂ ਹੈਗਾ ਇਦਾਂ ਦਾ ਸਿਸਟਮ ਹੈ।
ਕਿੰਨੇ ਕਿੰਨੇ ਤੁਹਾਡੇ ਪਿੰਡ ਦੇ ਜਿਹੜੇ ਮਤਲਬ ਕੱਚੇ ਕੋਠੇ ਜਿਹੜੇ ਹੁਣ ਤੱਕ ਮਤਲਬ ਇਸ ਹੜ੍ਹ ਦੇ ਵਿੱਚ ਨਿਕਾਸੀ ਗਏ?
ਸਾਡੇ ਪਿੰਡ ਦੇ ਵਿੱਚ ਕ- ਕੱਚੇ ਕੋਠੇ ਘੱਟੋ ਘੱਟ ਵੀਹ ਪੱਚੀ ਜਿਹੜੇ ਘਰ ਮਤਲਬ ਕੱਚੇ ਸੀਗੇ ਤੇ ਲੈਂਟਰਾਂ ਵਾਲੇ ਵੀ ਜਿਹੜੇ ਘਰ ਆ ਉਹ ਵੀ ਕਈ ਕੰਧਾਂ ਡਿੱਗ ਗਈਆਂ ਨੇ, ਤੁਹਾਨੂੰ ਉਹ ਵਿਖਾ ਦਾਂਗੇ। ਉਸ ਸਾਈਡ ਤੋਂ ਜਿਹੜੇ ਆ ਨਾ, ਉਸ ਸਾਈਡ ਤੋਂ ਜਿਹੜਾ ਪਾਣੀ ਨਾਲ ਵੱਜਾ, ਉਹ ਕੰਧਾਂ ਲੈਂਟਰਾਂ ਦੀਆਂ ਵੀ ਡਿੱਗੀਆਂ ਤੇ ਤੇੜਾਂ ਮਤਲਬ ਲੈਂਟਰਾਂ ਵਾਲੇ ਕਮਰਿਆਂ 'ਚ ਹੀ ਪੈ ਗਈਆਂ ਵਾ, ਜਿਹੜੇ ਸਾਰੇ ਫਰਸ਼ ਕੰਧਾਂ ਲੋਕਾਂ ਦੀਆਂ ਬਹਿ ਗਈਆਂ ਵਾਗੀਆਂ।
ਮਤਲਬ ਕਈ ਮੈਂ ਵੀਡੀਓ ਦੇਖਿਆ ਸੋਸ਼ਲ ਮੀਡੀਆ ਤੇ ਜਾਂ ਆਪ ਦੀ ਘੜੀ ਬਣੀ ਆ, ਤੇ ਤੁਸੀਂ ਸਾਡੇ ਮਤਲਬ ਰਹਿਮ ਜਿਹੜਾ ਕਰਦੇ।
ਨਹੀਂ, ਕੋਈ ਨਹੀਂ, ਜੋ ਇਸ ਚੀਜ਼ ਇਸ ਚੀਜ਼ ਤੇ ਨਹੀਂ ਕੋਈ ਵੀ ਨਹੀਂ ਹਾਮੀ ਭਰੀ ਕਿਸੇ ਨੇ ਵੀ।
ਪ੍ਰਸ਼ਾਸਨ ਨੇ ਤੇ ਆਪੋ ਆਪਣੀ ਟੀਮਾਂ ਲਗਾਤੀਆਂ ਵੀ ਤੁਹਾਨੂੰ ਮਤਲਬ ਸੇਫ ਜਿਹੜੀਆਂ ਜਗ੍ਹਾ ਤੇ ਤੁਹਾਨੂੰ ਲਾ ਦੇਣਗੇ।
ਇੱਥੇ ਪ੍ਰਸ਼ਾਸਨ ਦੀ ਟੀਮ ਜਿਹੜੀ ਆ ਅਜੇ ਤੱਕ ਮਤਲਬ ਕੋਈ ਨਹੀਂ ਪਹੁੰਚਿਆ ਹੈਗਾ ਵੀ ਕੱਲ ਵੀ ਆਈ ਹੀ ਪ੍ਰਸ਼ਾਸਨ ਦੀ ਟੀਮ ਤੇ ਉਹ ਵੀ ਉੱਤੇ ਤੇ ਹੋ ਕੇ ਚਲ ਗਏ ਹੈਗੇ। ਤੇ ਇੱਥੇ ਜਿਹੜੇ ਸਾਡੇ ਪਲਾਟਾਂ 'ਚ ਹੀ ਅਸੀਂ ਤੇ ਖੁਦ ਗੱਡੀਆਂ ਦੇ ਗਾੜੀ ਵੀ ਖਲੋ ਗਏ ਹੈਗੇ। ਅਸੀਂ ਆਖਿਆ ਵੀ ਸਾਡੇ ਹਾਲਾਤ ਵੇਖੋ ਵੀ, ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਨੂੰ ਧੱਕੇ ਮਾਰ ਮਾਰ ਜਨਾਨੀਆਂ ਸਾਡੀਆਂ ਨੂੰ ਪਰੇ ਕਰਤਾ ਵਗਾ ਤੇ ਇੱਧਰ ਜਿਹੜੇ ਹਾਲਾਤ ਉਹ ਵੇਖਣ ਨਹੀਂ ਆਏ, ਉਧਰ ਪਿੰਡ ਦੇ ਉੱਚੇ ਉੱਚੇ ਥਾਂ ਹੀ ਚਲ ਗਏ।
ਮਤਲਬ ਸਿੱਖ ਜਿਹੜੀਆਂ ਕਮਿਊਨਿਟੀਆਂ ਲੱਗੀਆਂ, ਵੱਖ ਵੱਖ ਜਥੇਬੰਦੀ ਲੱਗੇ, ਉਹਨਾਂ ਦੇ ਵੀਰ ਲੱਗੇ, ਜਥੇਬੰਦੀ ਲੱਗੀ, ਉਹਨਾਂ ਵੱਲੋਂ ਤੇ ਜਿਹੜੀਆਂ ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕੋਈ ਮੁਸ਼ਕਲ ਆਉਣ ਨਹੀਂ ਦਿੱਤੀ ਹੈਗੀ, ਪਰ ਇੱਥੇ
ਉਹ ਸਿੱਖ ਭਰਾਵਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਤਲਬ ਹਿੰਮਤ ਨਹੀਂ ਹਾਰੀ, ਮਤਲਬ ਇੰਨਾ ਜ਼ਿਆਦਾ ਲੋਕਾਂ ਨੂੰ ਮਤਲਬ ਵੀ ਅਹ, ਰੋਟੀ ਪਾਣੀ ਪਹੁੰਚਾਉਣ ਦੇ ਵਿੱਚ ਮਦਦ ਕੀਤੀ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈਗਾ। ਉਹਨਾਂ ਨੇ ਕਿਸੇ ਪੱਖੋਂ ਜਿਹੜੀ ਕਮੀ ਨਹੀਂ ਰਹਿਣ ਦਿੱਤੀ ਹੈਗੀ।
ਮਤਲਬ ਕਿੰਨੇ ਦਿਨਾਂ ਬਾਅਦ ਜਿਹੜਾ ਮਤਲਬ ਪਾਣੀ ਦਾ ਜਿਹੜਾ ਲੈਵਲ ਹੈ ਇੱਥੋਂ ਤੱਕ ਆਪਣੀ ਸਥਿਤੀ 'ਚ ਆ ਗਿਆ ਤੇ ਕਿੰਨੇ ਦਿਨ ਹੋਰ ਪੂਰੇ ਜਿਹੜੇ ਲੱਗ ਸਕਦੇ ਨੇ?
ਇਹ ਦਿਨ ਇਹ ਵੀ ਪੰਦਰਾਂ ਵੀਹ ਦਿਨ ਘੱਟੋ ਘੱਟ ਜਿਹੜੇ ਆ ਸਾਨੂੰ ਸਮਾਨ ਇੱਧਰ ਉੱਧਰ ਮਾੜਾ ਮੋਟਾ ਲੀੜੇ ਧੋ ਗਏ, ਸੁੱਕੇ ਜਿਹੜੇ ਖਰਾਬ ਹੋ ਗਏ ਉਹ ਤੇ ਬਚਣੇ ਨਹੀਂ ਆ। ਜਿਹੜੀਆਂ ਰਜਾਈਆਂ ਲੋਕਾਂ ਦੀਆਂ ਉਹ ਤੇ ਬਹੁਤ ਹੀ ਜ਼ਿਆਦਾ ਨਾਸ਼ ਹੋਇਆ ਵਾ। ਜਿਹੜੀਆਂ ਲੰਬਾਰੀਆਂ ਘਰਾਂ 'ਚ ਬੈੱਡ ਆ ਉਹ ਤੇ ਸਾਰੇ ਪਾੜ ਪੈ ਗਏ ਜਿਹੜੇ ਪਾਣੀ ਨਾਲ ਟੁੱਟ ਗਏ ਨੇ ਲੋਕਾਂ ਦੇ, ਇੰਨੇ ਜਿਹੜੇ ਬੁਰੇ ਹਾਲਾਤ ਹੋ ਗਏ ਨੇ।
ਸੋ ਇਹ ਸਨ ਪਿੰਡ ਪੱਖੋਕੇ ਡੇਰਾ ਬਾਬਾ ਨਾਨਕ, ਜਿੱਥੇ ਵੀ ਸਭ ਤੋਂ ਵੱਧ ਜਿਹੜਾ ਟਾਹਲੀ ਸਾਹਿਬ ਪਿੰਡ ਪੱਖੋਕੇ, ਜਿੱਥੇ ਵੀ ਸਭ ਤੋਂ ਵੱਧ ਪਿੰਡ ਹੜ੍ਹ ਪ੍ਰਭਾਵਿਤ ਜਿਹੜਾ ਹੋਇਆ ਸੀ। ਇਸ ਪਿੰਡ ਦੇ ਵਿੱਚ ਕਾਫੀ ਦਸ ਪੰਦਰਾਂ ਵੀਹ ਫੁੱਟ ਤੱਕ ਜਿਹੜਾ ਪਾਣੀ ਦਾ ਲੈਵਲ ਰਿਹਾ ਸੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।